ਪੰਜਾਬ ਦੇ ਵਿੱਚ ਸੋਲਾਂ ਲੱਖ ਲੀਟਰ ਦੁ- ਲੀਟਰ ਦੁੱਧ ਪੈਦਾ ਹੁੰਦਾ, ਬਾਕੀ ਤਾਂ ਸਾਰਾ ਨਕਲੀ ਆ। ਪੰਜਾਬ ਦੀ ਜਿਹੜੀ ਅਵੇਲੇਬਿਲਟੀ ਆ ਪਰ ਹੈਡ ਪਰ ਪਰ ਪਰਸਨ, ਉਹ ਬਾਰਾਂ ਸੌ ਤਿਰਾਸੀ ਗ੍ਰਾਮ ਆ ਬਾਈ ਤੇਈ ਦੀ। ਤਿੰਨ ਕਰੋੜ ਸੋਲਾਂ ਲੱਖ ਤੋਂ ਵੱਧ ਸਾਡੀ ਪਾਪੂਲੇਸ਼ਨ ਆ, ਸਵਾ ਤਿੰਨ ਕਰੋੜ ਦੇ ਨੇੜੇ। ਤੁਸੀਂ ਉਹਨੂੰ ਕੈਲਕੂਲੇਸ਼ਨ ਕਰੋ, ਕਿੱਥੇ ਸਾਢੇ ਤਿੰਨ ਕਰੋੜ ਤੋਂ ਵੱਧ ਸਾਡਾ ਦੁੱਧ ਪਰ ਡੇ ਸਾਡਾ ਪੈਦਾ ਹੁੰਦਾ। ਅਸੀਂ ਤਿੰਨ ਕਰੋੜ ਹੀ ਮੰਨ ਕੇ ਚੱਲਦੇ ਹਾਂ ਅਸੀਂ, ਇਹ ਤਾਂ ਉਹਦੇ ਹਿਸਾਬ ਨਾਲ ਹੀ ਤਿੰਨ ਕਰੋੜ ਲੀਟਰ ਦੁੱਧ ਪੈਦਾ ਹੁੰਦਾ ਡੇਲੀ ਦਾ ਪੰਜਾਬ ਦੇ ਵਿੱਚ। ਉਹ ਪੰਜਾਬ ਮਤਲਬ ਪਹਿਲੇ ਪੰਜਾਂ ਸਟੇਟਾਂ 'ਚ ਆਉਂਦਾ ਜਿਹਨੇ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਥੋੜ੍ਹੀ ਜਿਹੀ ਛੋਟੀ ਜਿਹੀ ਸਟੇਟ ਆ ਪੈਦਾ ਕਰਦੇ। ਪਹਿਲਾਂ ਤਾਂ ਦੂਜੇ ਤੀਜੇ ਨੰਬਰ ਤੇ ਹੁੰਦੇ ਸੀ ਅਸੀਂ। ਮਤਲਬ ਉਹ ਤਿੰਨ ਕਰੋੜ ਲੀਟਰ ਦੇ ਵਿੱਚੋਂ ਡੇਢ ਕਰੋੜ ਕਰੋੜ ਲੀਟਰ ਆ ਜਿਹੜਾ ਲੋਕ ਆਪਦੇ ਲਈ ਮੱਝਾਂ ਗਾਈਆਂ ਰੱਖਦੇ ਆ ਜਾਂ ਪਿੰਡ 'ਚ ਹੀ ਉੱਥੇ ਹੀ ਖਪਤ ਹੋ ਜਾਂਦਾ ਜੀ ਉਹ ਅੱਧਾ ਦੁੱਧ। ਪਝੱਤਰ ਲੱਖ ਲੀਟਰ ਦੁੱਧ ਆ ਸਾਡਾ ਆਰਗੇਨਾਈਜ਼ ਸੈਕਟਰ ਕੋਲ ਜਾਂਦਾ। ਆਰਗੇਨਾਈਜ਼ ਸੈਕਟਰ ਦੇ ਵਿੱਚ ਨੈਸਲੇ, ਵੇਰਕਾ, ਸੁਪਰ, ਅਮੁੱਲ ਸਾਰੀਆਂ ਕੰਪਨੀਆਂ ਆਉਂਦੀਆਂ। ਹੁਣ ਉਹ ਬੰਦਿਆਂ ਨੇ, ਆਪਣੇ ਪੱਤਰਕਾਰ ਸਾਹਿਬ ਨੇ ਲਿਖਿਆ ਜੀ ਸੋਲਾਂ ਲੱਖ ਲੀਟਰ, ਤੇ ਤੀਹ ਲੱਖ ਲੀਟਰ ਤਾਂ ਇਕੱਲਾ ਵੇਰਕਾ ਹੀ ਲੈਂਦਾ ਜੀ ਸਰਦੀਆਂ 'ਚ ਡੇਲੀ ਦਾ। ਇੱਕ ਪਲਾਂਟ ਹੀ ਲੈਂਦਾ ਜੀ, ਇੱਕ ਹੀ ਕੋ- ਇੱਕ ਅਦਾਰਾ ਹੀ ਤੀਹ ਲੱਖ ਲੀਟਰ ਲੈਂਦਾ। ਪਝੱਤਰ ਲੱਖ ਲੀਟਰ ਆਰਗੇਨਾਈਜ਼ ਸੈਕਟਰ ਕੋਲ ਆ, ਪਝੱਤਰ ਲੱਖ ਲੀਟਰ ਸਾਡੇ ਦੋਧੀ ਤੇ ਜਿਹੜੇ ਹਲਵਾਈ ਉਹ ਲੈਂਦੇ ਆ। ਤਿੰਨ ਕਰੋੜ ਲੀਟਰ ਡੇਲੀ ਪੈਦਾ ਹੁੰਦਾ, ਉਹਨੂੰ ਸੋਲਾਂ ਲੱਖ ਲੀਟਰ ਕਹਿ ਦਿੱਤਾ ਗਿਆ।